ਅੱਜ ਦੀ ਕਹਾਣੀ ਜਿਹੜੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਬਹੁਤ ਹੀ ਭਾਵੁਕ ਹੋਣ ਜਾ ਰਹੀ ਹੈ। ਅੱਜ ਦੀ ਕਹਾਣੀ ਉਸ ਕੁੜੀ ਦੀ ਕਹਾਣੀ ਹੈ ਜਿਹੜੀ ਬਚਪਨ ਤੋਂ ਹੀ ਗਰੀਬੀ ਨਾਲ ਘੁਲਦੀ ਰਹੀ ਹੈ। ਭੈਣ ਦੱਸਦੀ ਹੈ ਕਿ ਮੇਰੇ ਘਰੇ ਇੰਨੀ ਕੁ ਗਰੀਬੀ ਸੀਗੀ ਕਿ ਸਾਡੇ ਮਾਪਿਓ ਨੇ ਸਾਨੂੰ ਪੜ੍ਹਾਉਣ ਤੱਕ ਦਾ ਸੋਚਿਆ ਹੀ ਨਹੀਂ ਤੇ ਸਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਲੈ ਕੇ ਲੋਕਾਂ ਦੇ ਘਰਾਂ 'ਚ ਕੰਮ ਕਰਾਉਂਦੇ ਰਹੇ। ਗਰੀਬੀ ਨਾਲ ਘੁਲਦੇ ਰੁਲਦੇ ਭੈਣ ਕਹਿੰਦੀ ਹੈ ਕਿ ਅਸੀਂ ਜਵਾਨ ਹੁੰਦੀਆਂ ਗਈਆਂ, ਜਵਾਨ ਹੋ ਕੇ ਵੀ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਤੇ ਆਖਰ ਨੂੰ ਸਾਡੀ ਮਾਂ ਕਹਿ ਦਿੰਦੀ ਆ ਕਿ ਹੁਣ ਕੁੜੀਏ ਤੇਰਾ ਵਿਆਹ ਕਰ ਦਿੰਦੇ ਹਾਂ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਆਸਾਂ ਉਮੀਦਾਂ ਜਾਗਦੀਆਂ ਕਿ ਹੁਣ ਮੈਂ ਗਰੀਬੀ ਤੋਂ ਖਹਿੜਾ ਛੁਡਾ ਲੂੰਗੀ ਤੇ ਮੇਰੀ ਘਰ ਵਾਲਾ ਮੇਰੀ ਜ਼ਿੰਦਗੀ ਬਦਲ ਦੂਗਾ। ਜਦੋਂ ਵਿਆਹ ਕਰਵਾ ਕੇ ਜਾਂਦੀ ਹੈ ਤਾਂ ਦੂਜੇ ਦਿਨ ਉਹਨੂੰ ਪਤਾ ਲੱਗਦਾ ਕਿ ਉਹਦਾ ਘਰ ਵਾਲਾ ਤਾਂ ਉਹ ਆਪਣੀ ਚਾਚੀ ਨਾਲ ਹੀ ਸਬੰਧ ਬਣਾਈ ਬੈਠਾ, ਇਸ ਲਈ ਉਹਦੇ ਕੋਲੇ ਤਾਂ ਉਹ ਆਉਣਾ ਹੀ ਨਹੀਂ ਚਾਹੁੰਦਾ। ਜਦੋਂ ਉਹ ਉਹਨੂੰ ਪੁੱਛਦੀ ਹੈ ਤਾਂ ਉਹ ਕਹਿੰਦਾ ਕਿ ਮੇਰਾ ਤਾਂ ਵਿਆਹ ਧੱਕੇ ਨਾਲ ਕੀਤਾ, ਤੂੰ ਜਿੱਥੇ ਮਰਜ਼ੀ ਜਾ, ਚਾਹੇ ਮੇਰੇ ਕੋਲੇ ਰਹਿ ਚਾਹੇ ਨਾ ਰਹਿ, ਤੂੰ ਜਿਵੇਂ ਮਰਜ਼ੀ ਕਰ। ਤਾਂ ਉਹ ਕਹਿੰਦੀ ਹੈ ਕਿ ਮੈਂ ਆਪਣੇ ਮਾਪਿਆਂ ਦੀ ਗਰੀਬੀ ਦੇਖ ਕੇ ਇਹ ਸੋਚਦੀ ਹਾਂ ਕਿ ਇਹ ਜੋ ਗਲਤ ਕਰ ਰਿਹਾ ਕਰਦਾ ਰਹਿਣ ਦੇ, ਮੈਂ ਇੱਥੇ ਹੀ ਘਰਾਂ 'ਚ ਉਸੇ ਤਰੀਕੇ ਦੇ ਨਾਲ ਕੰਮ ਕਰਕੇ ਆਪਣੀ ਜ਼ਿੰਦਗੀ ਜੀ ਲੂੰਗੀ। ਪਰ ਦਿਨ ਬ ਦਿਨ ਉਹਦੇ ਤਸ਼ੱਦਦ ਵੱਧਦੇ ਜਾਂਦੇ ਆ। ਆਖਰ ਤੇ ਪੰਜ ਸਾਲਾਂ ਬਾਅਦ ਇਹ ਭੈਣ ਤਲਾਕ ਲੈਂਦੀ ਹੈ। ਤਲਾਕ ਤੋਂ ਬਾਅਦ ਵੀ ਅਜਿਹੇ ਘਰੇ ਵਿਆਹ ਹੁੰਦਾ ਜਿੱਥੇ ਉਹਦਾ ਇੱਕ ਹੀ ਕਮਰਾ ਹੋਣ ਕਰਕੇ ਕਿਰਾਇਆਂ ਤੇ ਰੁਲਦੀ ਫਿਰਦੀ ਹੈ। ਇਸ ਭੈਣ ਦੀ ਕਹਾਣੀ ਦੇ ਵਿੱਚ ਜਿਹੜਾ ਮੈਂ ਗੱਲਾਂ ਦੱਸੀਆਂ, ਇਹ ਗੱਲਾਂ ਇੰਨੀਆਂ ਹੀ ਨਹੀਂ, ਉਹਦੀਆਂ ਦੁੱਖਾਂ ਦੀ ਦਾਸਤਾਨ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੇ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਜੇ, ਭੈਣ ਦੇ ਹੱਕ 'ਚ ਕਮੈਂਟ ਵੀ ਜ਼ਰੂਰ ਕਰਿਓ ਜੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੇ।
ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਅੱਜ ਦੀ ਕਹਾਣੀ ਵੀ ਉਵੇਂ ਹੀ ਕਹਾਣੀ ਇੱਕ ਔਰਤ ਦੀ ਕਹਾਣੀ ਹੋਊਗੀ। ਔਰਤ ਦੀ ਜ਼ਿੰਦਗੀ ਦੇ ਵਿੱਚ ਕੀ ਕੁਛ ਵਾਪਰ ਸਕਦਾ, ਕੀ ਕੁਛ ਉਹਨੂੰ ਦਿੱਕਤਾਂ ਮੁਸੀਬਤਾਂ ਆਉਂਦੀਆਂ, ਸਾਰੀ ਗੱਲਬਾਤ ਅੱਜ ਆਪਾਂ ਕਰਾਂਗੇ। ਪਹਿਲਾਂ ਮਿਲਾਉਂਦੇ ਹਾਂ ਤੁਹਾਡੇ ਨਾਲ ਭੈਣ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ।
ਗੁਰਜੀਤ ਜੀ, ਤੁਹਾਡੀ ਜ਼ਿੰਦਗੀ ਬਾਰੇ ਆਪਾਂ ਅੱਜ ਗੱਲਾਂ ਬਾਤਾਂ ਕਰਾਂਗੇ ਤੇ ਤੁਸੀਂ ਬਚਪਨ ਤੋਂ ਦੱਸੋ ਵੀ ਤੁਹਾਡਾ ਬਚਪਨ ਕਿਵੇਂ ਸੀ?
ਹਾਂਜੀ, ਬਚਪਨ 'ਚ ਵੀ ਐਵੇਂ ਆ, ਜਦੋਂ ਆਪਾਂ ਪੰਦਰਾਂ ਸਾਲਾਂ ਸੋਲਾਂ ਸਾਲ ਦੀ ਉਮਰ ਸੀ ਮੇਰੀ, ਤੇ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਮੰਮੀ ਨੇ ਪੜ੍ਹਨੇ ਲਾਇਆ ਸੀ ਮੈਨੂੰ, ਤੇ ਫਿਰ ਘਰ ਦੀ ਗਰੀਬੀ ਜ਼ਿਆਦਾ ਆ ਗਈ ਸਾਨੂੰ।
ਪੰਦਰਾਂ ਸੋਲਾਂ ਸਾਲਾਂ ਦੀ ਉਮਰ 'ਚ ਪੜ੍ਹਨ ਲੱਗੇ ਤੁਸੀਂ?
ਨਹੀਂ ਨਹੀਂ, ਮੰਮੀ ਨਾਲ ਪਹਿਲਾਂ ਲਾਇਆ ਹੀ ਨਹੀਂ ਸੀ ਸਾਨੂੰ।
ਅੱਛਾ।
ਤੇ ਫਿਰ ਮੰਮੀ ਨਾਲ ਨੇ ਸੋਚ ਲਿਆ ਤੇ ਬਾਅਦ 'ਚੋਂ ਕਹਿੰਦੇ ਕਿ ਚਲੋ ਥੋੜ੍ਹਾ ਬੜਾ ਜਿਵੇਂ ਪੰਜ ਹੀ ਪੜ੍ਹ ਲਓ।
ਹੂੰ।
ਤੇ ਘਰ ਦੇ ਹਾਲਾਤ ਬਹੁਤ ਮਾੜੇ ਸੀ। ਮੰਮੀ ਕਹਿੰਦੀ ਘਰ ਵੀ ਨਹੀਂ ਆਪਣਾ ਹੈਗਾ ਤੇ ਪੜ੍ਹਾਈ ਨਹੀਂ ਇੱਦਾਂ ਹੋਣੀ। ਫਿਰ ਸਾਨੂੰ ਢਾਹ ਲਿਆ ਉਸੇ ਟਾਈਮ ਹੀ।
ਹੂੰ।
ਹਜੇ ਮੈਨੂੰ ਨਾਂ ਹੀ ਲਿਖਣਾ ਆਇਆ ਸੀ ਜਦੋਂ ਮੈਨੂੰ ਢਾਹ ਲਿਆ।
ਹੂੰ।
ਤੇ ਫਿਰ ਮੰਮੀ ਸਾਨੂੰ ਘਰਾਂ 'ਚ ਲੈ ਜਾਂਦੀ ਸੀ ਕੰਮ ਕਰਨ ਨੂੰ।
ਹੂੰ।
ਅਸੀਂ ਮਾਵਾਂ ਧੀਆਂ ਘਰਾਂ 'ਚ ਕੰਮ ਕਰਦੇ ਸੀ, ਮੇਰਾ ਭਰਾ ਵੀ, ਸਾਰੇ ਅਸੀਂ ਘਰਾਂ 'ਚ ਕੰਮ ਕਰਦੇ ਸੀ ਜਾ ਜਾ ਕੇ।
ਹੂੰ।
ਹਾਂਜੀ, ਫਿਰ ਅਸੀਂ ਰੋਟੀ ਖਾਂਦੇ ਸੀ। ਬਹੁਤ ਮਤਲਬ ਮਾੜੇ ਹਾਲਾਤ ਸੀ ਸਾਡੇ ਪੇਕਿਆਂ ਦੇ ਘਰਾਂ 'ਚ।
ਹੂੰ।
ਹਾਂਜੀ, ਫਿਰ ਫਿਰੋਜ਼ਪੁਰ 'ਚ ਰਹਿੰਦੇ ਸੀ ਆਪਾਂ।
ਹੂੰ।
ਤੇ ਫਿਰ ਅਸੀਂ ਹੌਲੀ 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 ਸੋਚਿਆ ਕਿ ਚਲੋ ਵੀ ਇੱਥੇ ਕੰਮ ਕਾਰ ਨਹੀਂ ਸੀ ਹੈਗਾ, ਅਸੀਂ ਹਰਿਆਣੇ ਚਲੇ ਗਏ।
ਹੂੰ।
ਹਰਿਆਣੇ ਜਾ ਕੇ ਫਿਰ ਇੱਦਾਂ ਹੀ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਸੀ।
ਹੂੰ।
ਝਾੜੂ ਪੋਚੇ ਦਾ ਕੰਮ ਕਰਨਾ ਅਤੇ ਇੱਦਾਂ ਵੀ ਮੇਰੇ ਭਰਾਵਾਂ ਨੇ ਵੀ ਨਾਲ ਹੀ ਸਾਡੇ ਹੋਣਾ ਅਤੇ ਅਸੀਂ ਸਾਰਿਆਂ ਨੇ, ਸਾਰਾ ਪਰਿਵਾਰ ਹੀ ਮਤਲਬ ਘਰਾਂ 'ਚ ਕੰਮ ਕਰ ਕਰਕੇ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ।
ਹੂੰ।
ਫਿਰ ਅਸੀਂ ਹੌਲੀ ਹੌਲੀ ਪੈਲੀ ਬੀਜਣ ਲੱਗ ਗਏ। ਪੈਲੀ ਬੀਜਣ ਤੋਂ ਬਾਅਦ ਅਸੀਂ ਵੀ ਮਾਂ ਪਿਓ ਨੇ ਇਹ ਕਰਿਆ ਕਿ ਉਮਰ ਹੋ ਗਈ ਥੋੜ੍ਹੀ ਜਿਹੀ, ਕਹਿੰਦੇ ਸੀ ਚਲੋ ਵੀ ਕੁੜੀ ਦੀ ਮੈਰਿਜ ਕਰ ਦਈਏ।
ਹੂੰ।
ਹਾਂਜੀ, ਫਿਰ ਇਹਨਾਂ ਮੇਰੀ ਹੌਲੀ ਜਿਹੀ ਉਮਰ ਦੀ ਮੈਰਿਜ ਕਰ ਦਿੱਤੀ ਇਹਨਾਂ ਨੇ।
ਹੂੰ। ਕਿੰਨੀ ਉਮਰ ਸੀ ਉਦੋਂ?
ਉਦੋਂ ਮੇਰੀ ਹੈਗੀ ਸੀ ਕੋਈ ਪੱਚੀ ਕੁ ਸਾਲ ਉਮਰ ਹੋ ਗਈ ਸੀ ਜਦੋਂ ਮੇਰੀ ਮੈਰਿਜ ਹੋ ਗਈ ਸੀ।
ਹੂੰ।
ਹਾਂਜੀ, ਤੇ ਉੱਥੇ ਮੇਰੀ ਮੈਰਿਜ ਕੀਤੀ ਤੇ ਉਹ ਗਾਂਹ ਫਿਰ ਅੱਗੇ ਜਿੱਥੇ ਮੈਰਿਜ ਕੀਤੀ ਸੀ ਉਹ ਨਸ਼ਾ ਕਰਦਾ ਸੀ।
ਹੂੰ।
ਤੇ ਇੱਦਾਂ ਫਿਰ ਇੱਕ ਉਹਨਾਂ ਨੇ ਆਪਣੇ ਲੇਡੀਜ਼ ਵੀ ਰੱਖੀ ਹੋਈ ਸੀ ਤੇ ਮੇਰਾ ਨਿਭਾਅ ਨਹੀਂ ਹੋਇਆ ਉੱਥੇ।
ਅੱਛਾ।
ਇੱਕ ਉੱਥੇ ਗਰੀਬੀ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ, ਮੈਂ ਉੱਥੇ ਵੀ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਤੇ ਆਪਣੀ ਮੈਂ ਮੇਰਾ ਬੇਟਾ ਸੀ ਇੱਕ ਤੇ ਮੈਂ ਉਹਨੂੰ ਪਾਲਦੀ ਰਹੀ ਹਾਂ।
ਹੂੰ।
ਕਿ ਐਵੇਂ ਸਾਈਕਲ ਰੱਖਿਆ ਹੋਇਆ ਸੀ, ਸਾਈਕਲ 'ਤੇ ਕੰਮ 'ਤੇ ਜਾਣਾ ਅਤੇ ਆਉਣਾ।
ਹੂੰ।
ਵੀ ਰਾਤ ਨੂੰ ਅੱਠ ਵੱਜ ਜਾਂਦੇ ਸੀ, ਸੱਤ ਵਜੇ ਤੋਂ ਮੈਂ ਚਲੇ ਜਾਂਦੀ ਸੀ ਕੰਮ 'ਤੇ।
ਹੂੰ।
ਹਾਂਜੀ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇੱਦਾਂ ਇੱਦਾਂ ਨਹੀਂ ਨਿਭਾਅ ਹੋਇਆ, ਫਿਰ ਇੱਦਾਂ ਵੀ ਸਾਡਾ ਤਲਾਕ ਹੋ ਗਿਆ।
ਹੂੰ।
ਹਾਂਜੀ, ਫਿਰ ਆਖਰ 'ਚ ਫਿਰ ਆ ਕੇ ਮੰਮੀ ਨੇ
ਭੈਣੇ, ਜਿਵੇਂ ਆਪਾਂ ਗੱਲ ਬਚਪਨ ਤੋਂ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਕੰਮ ਕਰਦੇ ਰਹੇ ਹੋ ਤੁਸੀਂ ਘਰਾਂ 'ਚ, ਇੱਕ ਜਦੋਂ ਜਵਾਨ ਕੁੜੀਆਂ ਕਿਸੇ ਦੇ ਘਰਾਂ 'ਚ ਕੰਮ ਕਰਨ ਜਾਂਦੀਆਂ ਤਾਂ ਦਿੱਕਤਾਂ ਤਾਂ ਬਹੁਤ ਆਉਂਦੀਆਂ ਹੋਣਗੀਆਂ।
ਹਾਂਜੀ, ਹਾਂਜੀ ਹਾਂਜੀ, ਮੰਮੀ ਇਸੇ ਗੱਲੋਂ ਡਰਦੇ ਸੀ ਵੀ ਨਹੀਂ ਨਾਲ ਨਹੀਂ, ਜ਼ਮਾਨਾ ਨਹੀਂ ਸੀਗਾ।
ਹੂੰ। ਹੂੰ।
ਤੇ ਮੰਮੀ ਵਿਚਾਰੀ ਇਸੇ ਗੱਲੋਂ ਡਰ ਕੇ ਕਹਿ ਰਹੇ ਸੀ ਕਿ ਮੈਰਿਜ ਕਰ ਦਈਏ ਬੇਟੀ ਦੀ।
ਹੂੰ।
ਹਾਂ, ਭਰਾ ਵੀ ਮੇਰੇ ਛੋਟੇ ਛੋਟੇ ਹੌਲੀ ਉਮਰ 'ਚ ਹੀ ਵਿਆਹ ਦਿੱਤੇ ਸੀ ਤੇ ਮੈਨੂੰ ਵੀ।
ਹੂੰ।
ਹਾਂਜੀ, ਬਹੁਤ ਮਤਲਬ ਐਵੇਂ ਹੁੰਦਾ ਸੀ ਕਿ ਜ਼ਮਾਨਾ ਮਾੜਾ ਹੈ, ਕੱਲ੍ਹ ਨੂੰ ਕੋਈ ਗੱਲ ਨਾ ਕਰ ਜੇ।
ਹੂੰ।
ਬਸ ਇਸੇ ਤੋਂ ਡਰਦਿਆਂ ਮਾਰਿਆਂ ਨੇ ਮੇਰੀ ਮੈਰਿਜ ਕਰਤੀ ਸੀ।
ਹੂੰ।
ਹਾਂਜੀ।
ਜਿਹੜੇ ਤੁਸੀਂ ਜਿਵੇਂ ਤੁਸੀਂ ਦੱਸਦੇ ਹੋ, ਫਿਰ ਤੁਹਾਡਾ ਵਿਆਹ ਹੋਇਆ ਤੇ ਉਹ ਵੀ ਗਾਂਹ ਇੱਕ ਹੋਰ ਔਰਤ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੋਰ ਔਰਤ ਉਹਨਾਂ ਦੇ ਨਾਲ ਸੰਪਰਕ?
ਸਰ, ਜਿੱਦਣ ਮੈਨੂੰ ਵਿਆਹ ਕੇ ਲੈ ਗਏ ਸੀ ਨਾ, ਤੇ ਦੂਜੇ ਦਿਨ ਹੀ ਮੈਨੂੰ ਪਤਾ ਲੱਗ ਗਿਆ ਸੀ।
ਹੂੰ। ਅੱਛਾ।
ਹਾਂਜੀ, ਉਹ ਸ਼ਰੇਆਮ ਹੀ ਜਾਂਦੇ ਸੀ ਉੱਧਰ।
ਹੂੰ।
ਉਹਨਾਂ ਆਪਣੀ ਚਾਚੀ ਰੱਖੀ ਹੋਈ ਸੀ।
ਅੱਛਾ।
ਹਾਂਜੀ।
ਹੂੰ।
ਤੇ ਫਿਰ ਮੇਰੇ ਤੋਂ ਸਰ ਨਹੀਂ ਬਰਦਾਸ਼ਤ ਹੋਇਆ ਵੇਖ ਕੇ।
ਹੂੰ।
ਹਾਂ, ਫਿਰ ਮੈਂ ਕੋਈ ਨਹੀਂ, ਮੈਂ ਕਿਹਾ ਚਲੋ ਕੰਮ ਕਰਕੇ ਗੁਜ਼ਾਰਾ ਕਰ ਲੂੰਗੀ ਇੱਥੇ, ਵੀ ਚਲੋ ਕੋਈ ਗੱਲ ਨਹੀਂ, ਖਾਂਦਾ ਧੱਕੇ ਤੇ ਖਾਈ ਜਾਵੇ, ਮੈਂ ਆਪਦਾ ਗੁਜ਼ਾਰਾ ਕਰ ਲੂੰਗੀ।
ਹੂੰ।
ਲੋਕਾਂ ਦੇ ਘਰਾਂ 'ਚ ਪੈਲੀਆਂ 'ਚ ਧੱਕੇ ਬਹੁਤ ਖਾਦੇ ਨੇ, ਝੋਨਾ ਵੀ ਲਾਇਆ, ਕਣਕ ਵੀ ਵੱਢਦੇ ਰਹੇ।
ਹੂੰ।
ਫਿਰ ਜਿਵੇਂ ਬੰਦੇ ਹੜੰਬਿਆਂ ਤੇ ਜਿਵੇਂ ਉਹ ਉਧਰ ਮੁੱਛਲ ਕਹਿ ਦਿੰਦੇ ਹਰਿਆਣੇ 'ਚ, ਮੈਂ ਉਹ ਉੱਪਰ ਚੜ੍ਹ ਚੜ੍ਹ ਕੇ ਬੰਦਿਆਂ ਵਾਂਗੂ ਕੰਮ ਕੀਤਾ, ਬਹੁਤ ਕੰਮ ਕੀਤਾ।
ਹੂੰ।
ਤੇ ਸਰ ਕੰਮ ਕਰ ਕਰਕੇ ਮੈਂ ਅੱਜ ਇੱਥੋਂ ਤੱਕ ਆ ਗਈ ਹਾਂ।
ਨਹੀਂ, ਜਦੋਂ ਤੁਹਾਨੂੰ ਇਹ ਕਿਵੇਂ ਪਤਾ ਲੱਗਦਾ ਵੀ ਇਹ ਤੁਹਾਡੇ ਹਸਬੰਡ ਦੇ ਆਪਦੀ ਚਾਚੀ ਨਾਲ ਹੀ ਨਜਾਇਜ਼ ਸੰਬੰਧ ਹੈ?
ਸਰ, ਇਹ ਮੈਨੂੰ ਜਦੋਂ ਆਪਾਂ ਜਿੱਦਣ ਮੈਨੂੰ ਲੈ ਵਿਆਹ ਕੇ ਲੈ ਗਏ ਸੀ ਨਾ, ਤੇ ਦੂਸਰੇ ਦਿਨ ਘਰ ਨਹੀਂ ਸੀ ਆਏ।
ਹੂੰ ਹੂੰ
ਹਾਂਜੀ, ਤੇ ਫਿਰ ਇੱਦਾਂ ਹੀ ਸਾਰਿਆਂ ਤੋਂ ਹੌਲੀ ਹੌਲੀ ਗੱਲ ਇੱਦਾਂ ਨਿਕਲ ਆਈ ਤੇ ਮੈਨੂੰ ਪਤਾ ਲੱਗ ਗਿਆ ਸੀ। ਹਾਂ, ਹਾਂਜੀ ਹਾਂਜੀ, ਚੋਰੀ ਗੱਲਾਂ ਕਰਦੇ ਸੀ, ਪਰ ਮੈਂ ਤੁਹਾਨੂੰ ਪਤਾ ਹੀ ਹੈ ਹਨਾ, ਬਹੁਤਾ ਵੀ ਅੱਜ ਕੱਲ੍ਹ ਦੇ ਜ਼ਮਾਨਿਆਂ 'ਚ ਬੱਚਾ ਨਹੀਂ ਹੁੰਦਾ ਇੰਨਾ।
ਹੂੰ ਕਿਸੇ ਨੇ ਦੱਸਿਆ ਤੁਹਾਨੂੰ? ਹੂੰ ਹੂੰ
ਤੇ ਮੈਨੂੰ ਗੱਲਾਂ 'ਚੋਂ ਹੀ ਪਤਾ ਲੱਗ ਗਿਆ ਸੀ ਕਿ ਜਦੋਂ ਗੱਲਾਂ ਕਰ ਰਹੇ ਸੀ ਤੇ ਮੈਂ ਉਦੋਂ ਹੀ ਬੁੱਝ ਗਈ ਸੀ। ਮੈਂ ਕਿਹਾ ਵੀ ਚਲੋ ਹੋਇਆ ਤੇ ਧੋਖਾ ਹੀ ਆ, ਪਰ ਫਿਰ ਵੀ ਮੈਂ ਕਿਹਾ ਆਦਾ ਕੋਈ ਨਹੀਂ, ਮੈਂ ਢਿੱਡ ਪਾਲ ਲਾਂਗੀ ਲੋਕਾਂ ਦੇ ਘਰਾਂ 'ਚ ਕੰਮ ਕੁਰ ਕਰਕੇ।
ਨਹੀਂ, ਤੁਸੀਂ ਆਪਣੇ ਹਸਬੰਡ ਨਾਲ ਨੂੰ ਹੀ ਪੁੱਛਿਆ ਨਹੀਂ ਉਹਨਾਂ ਨੂੰ ਵੀ ਬਈ ਇਹ ਗੱਲ ਹੈ ਯਾਰ ਤੁਸੀਂ ਸ-
ਨਹੀਂ, ਉਹ ਕਹਿੰਦੇ ਸੀ ਤੁਸੀਂ ਰਹਿਣਾ ਤੇ ਰਹੋ, ਨਹੀਂ ਮੈਂ ਤੇ ਇਹ ਨਹੀਂ ਛੱਡਣੀ।
ਅੱਛਾ।
ਹਾਂ, ਮੈਨੂੰ ਇਵੇਂ ਆਂਦੇ ਸੀ।
ਤੇ ਉਹਨਾਂ ਨੇ ਫਿਰ ਵਿਆਹ ਕਿਉਂ ਕਰਵਾਇਆ?
ਬਸ ਵਿਆਹ ਕਹਿੰਦੇ ਸੀ ਮੇਰੇ ਘਰਦਿਆਂ ਨੇ ਧੱਕੇ ਨਾਲ ਕੀਤਾ।
ਹੂੰ ਅੱਛਾ, ਫਿਰ ਤੁਹਾਡੇ ਸਾਹਮਣੇ ਹੀ ਉਹਨਾਂ ਕੋਲ ਜਾਂਦੇ ਰਹੇ?
ਹਾਂਜੀ। ਹਾਂਜੀ, ਮੇਰੇ ਸਾਹਮਣੇ ਜਾਂਦੇ ਸੀ।
ਹੂੰ
ਹੂੰ ਕਹਿੰਦੇ ਸੀ ਜੋ ਕਰਨਾ ਕਰ ਲਾ, ਰਹਿਣਾ ਰਹਿ, ਨਹੀਂ ਰਹਿਣਾ ਤੇ ਜਾ, ਚਲੀ ਜਾ ਆਪਦੇ ਪੇਕਿਆਂ ਤੇ।
ਹੂੰ
ਹਾਂਜੀ ਸਰ, ਫਿਰ ਮੈਂ ਸੋਚਿਆ ਕਿ ਮੈਂ ਆਪਦਾ ਕੀ, ਮਾਂ ਪਿਓ ਤਾਂ ਪਹਿਲਾਂ ਹੀ ਦੁਖੀ ਸੀ, ਗਰੀਬੀ 'ਚ ਸੀਗਾ।
ਹੂੰ
ਸੋਚਿਆ ਕਿ ਜੇ ਮੈਂ ਉੱਥੇ ਜਾਵਾਂਗੀ ਤੇ ਮੇਰਾ ਗੁਜ਼ਾਰਾ ਨਹੀਂ ਹੋਣਾ ਉੱਧਰ ਵੀ, ਤੇ ਮੈਂ ਆਪਦੇ ਘਰਾਂ 'ਚ ਕੰਮ ਕਰ ਲਿਆ।
ਹੂੰ
ਫਿਰ ਮੈਂ ਝੋਨਾ ਲਗਾਉਣ ਲੱਗ ਗਈ, ਇੱਧਰ ਕਣਕ ਵੱਢਣ ਜਾਣਾ, ਜੋ ਵੀ ਕੰਮ ਹੈਗਾ ਸੀ ਲੇਡੀਜ਼ ਦਾ ਉਹ ਕਰਦੀ ਸੀ ਮੈਂ, ਆਪਣਾ ਬੱਚਾ ਪਾਲਦੀ ਸੀ।
ਹੂੰ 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 ਇੱਕ ਜਵਾਨ ਕੁੜੀ ਨੂੰ ਜਦੋਂ ਇਹ ਪਤਾ ਲੱਗਦਾ, ਕਿਉਂਕਿ ਕੁੜੀਆਂ ਦਾ, ਜਿਹੜੀ ਕੁੜੀ ਘਰੇ ਗਰੀਬੀ ਚੋਂ ਪੂਰੀ ਰੁਲ ਖੁਲ ਕੇ ਆਈ ਹੋਵੇ ਤੇ ਉਹਦੀਆਂ ਉਮੀਦਾਂ ਹੁੰਦੀਆਂ ਵੀ ਮੈਂ ਹੁਣ ਇੱਥੇ ਆਪਦੇ ਸਹੁਰੇ ਘਰੇ ਆ ਕੇ ਸੁੱਖ ਮਾਨੂੰਗੀ, ਉਸ ਨੂੰ ਜਦੋਂ ਪਤਾ ਲੱਗਦਾ ਵੀ ਮੇਰੇ ਘਰ ਵਾਲੇ ਦਾ ਤਾਂ ਹੋਰ ਕਿਸੇ ਔਰਤ ਨਾਲ ਸੰਬੰਧ ਹੈ, ਉਹ ਔਰਤ ਕੋਈ ਹੋਰ ਨਹੀਂ, ਉਹਦੀ ਸਗੋਂ ਚਾਚੀ ਹੈ, ਤੇ ਫਿਰ ਕਿਵੇਂ ਆਪਣੀਆਂ ਹਨਾ ਆਸਾਂ ਉਮੀਦਾਂ ਤੇ ਤੁਸੀਂ ਕਿਵੇਂ ਕਿਵੇਂ ਲੱਗਿਆ ਤੁਹਾਨੂੰ ਵੀ ਕਿਵੇਂ ਅ, ਤੁਹਾਡੀਆਂ ਜਦੋਂ ਸਾਰੇ ਸੁਪਨੇ ਟੁੱਟ ਗਏ?
ਹਾਂਜੀ। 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 ਬਹੁਤ, ਹਾਂਜੀ, ਲੱਗਦਾ ਤਾਂ ਸੀਗਾ ਤੇ ਪਰ ਮਾਂ ਪਿਓ ਨੂੰ ਦੁੱਖ ਨਹੀਂ ਦੇ ਸਕੀ ਮੈਂ। ਮੈਂ ਆਪਣੇ ਅੰਦਰ ਅੰਦਰ ਰੱਖਦੀ ਰਹੀ ਦੁੱਖ।
ਹੂੰ ਹੂੰ ਮਾਂ ਪਿਓ ਨੂੰ ਦੱਸਿਆ ਨਹੀਂ?
ਹਾਂਜੀ, ਜੇ ਮੈਂ ਹਾਂ ਮਾਂ ਨੂੰ ਦੁੱਖ ਦਿੰਦੀ ਹਾਂ ਨਾ ਸਰ, ਮਾਂ ਬਹੁਤ ਦੁਖੀ ਮੇਰੀ।
ਹੂੰ ਇਸੇ ਲਈ ਦੱਸਿਆ ਹੀ ਨਹੀਂ ਬਸ।
ਪਤਾ ਲੱਗ ਗਿਆ ਸੀ ਮੰਮੀ ਇਹਨਾਂ ਨੂੰ।
ਹੂੰ
ਹਾਂਜੀ, ਤੇ ਕਹਿੰਦੇ ਸੀ ਤੈਨੂੰ ਰਹਿਣ ਨਹੀਂ ਦੇਣਾ ਇੱਥੇ, ਤਲਾਕ ਲੈਣਾ ਹੈ।
ਹੂੰ
ਤੇ ਫਿਰ ਮੈਂ ਮੰਮੀ ਇਹਨਾਂ ਨੂੰ ਸਮਝਾਇਆ, ਮੈਂ ਕਿਹਾ ਜੇ ਜੇ ਇੱਥੇ ਨਹੀਂ ਨਾ ਸੁੱਖ ਆਇਆ ਤੇ ਫਿਰ ਅਗਲੇ ਮਤਲਬ ਨਹੀਂ ਕਿਤੇ ਵੀ ਹੋਣਾ ਮੈਨੂੰ ਸੁੱਖ।
ਹੂੰ
ਫਿਰ ਸਾਰਾ ਹੌਲੀ ਹੌਲੀ ਉਹਨਾਂ ਨੇ ਫਿਰ ਮੈਨੂੰ ਖੁਦ ਹੀ ਕਹਿ ਤਾ ਸੀ ਆਪਦੇ ਮੂੰਹੋਂ ਕਿ ਮੈਂ ਆਪਣੀ ਚਾਚੀ ਨਾਲ ਹੀ ਰਹਿਣਾ, ਮੈਂ ਤੈਨੂੰ ਨਹੀਂ ਰੱਖਣਾ।
ਹੂੰ ਹੂੰ
ਹਾਂਜੀ।
ਤੇ ਉਹਨਾਂ ਦੇ ਫਿਰ ਅ, ਜਿਵੇਂ ਤੁਹਾਡੇ ਸਹੁਰਿਆਂ 'ਚ ਜੇਕਰ ਪਤਾ ਸੀ ਤਾਂ ਤੁਹਾਡੀ ਅ, ਚਾਚੀ ਨਾਲ ਕਦੇ ਗੱਲ ਹੋਈ ਉਹਨਾਂ ਦੀ ਨਾਲ ਵੀ ਬਈ ਤੂੰ ਇਹ ਕਿਉਂ ਕਰਦੀ ਹੈ?
ਹਾਂਜੀ, ਕਹੇ ਹੋਈ ਸੀ ਮੇਰੀ ਬਹੁਤ ਬਹੁਤ ਝਪਟ ਹੁੰਦੀ ਸੀ ਸਾਡੀ, ਬਹੁਤ ਕਲੇਸ਼ ਲੜਾਈ।
ਹੂੰ ਹੂੰ
ਤਾਂ ਉਹ ਫਿਰ ਇੱਦਾਂ ਹੀ ਕਹਿੰਦੇ ਸੀ, ਕਹਿੰਦੇ ਕਿ ਤੂੰ ਇਹਨੇ ਧੱਕੇ ਨਾਲ ਕੀਤਾ ਇਹਦੇ ਘਰਦਿਆਂ ਨੇ, ਤੂੰ ਰਹਿਣਾ ਤੇ ਰਹਿ, ਨਹੀਂ ਤੇ ਜਾ।
ਹੂੰ
ਹਾਂਜੀ, ਫਿਰ ਮੈਨੂੰ ਸਰ ਉੱਥੇ ਕੁਛ ਦਿਸਦਾ ਹੀ ਨਹੀਂ ਸੀ, ਫਿਰ ਮੈਂ ਰਹੀ ਨਹੀਂ।
ਹੂੰ ਉੱਥੇ ਫਿਰ ਤੁਹਾਡੇ ਬੱਚਾ ਵੀ ਹੋਇਆ?
ਹਾਂਜੀ। ਹਾਂਜੀ, ਮੇਰਾ ਬੇਟਾ ਇੱਕ, ਉਹ ਹੁਣ ਨਾਨਕਿਆਂ ਤੇ ਰਹਿੰਦਾ।
ਹੂੰ ਅੱਛਾ।
ਐਡੀ ਮੁਸ਼ਕਲ ਸਥਿਤੀ ਚੋਂ ਤੁਸੀਂ ਅ, ਬਿਨਾਂ ਮਾਪਿਆਂ ਨੂੰ ਦੱਸੇ, ਕਿੰਨਾ ਚਿਰ ਨਹੀਂ ਮਾਪਿਆਂ ਨੂੰ ਦੱਸਿਆ, ਕਿੰਨਾ ਚਿਰ ਆਪਦੇ ਦਿਲ 'ਚ ਹੀ ਗੱਲ ਰੱਖੀ?
ਮੈਂ ਦੋ ਤਿੰਨ ਸਾਲ ਰੱਖੀ ਆਪਣੇ ਦਿਲ 'ਚ।
ਹੂੰ।
ਹਾਂਜੀ, ਆਖਰ 'ਚ ਫਿਰ ਪਤਾ ਤੇ ਚੱਲਣਾ ਹੀ ਸੀ। ਬਹੁਤ ਜ਼ਿਆਦਾ ਦੁਖੀ ਕਰਨ ਲੱਗ ਗਏ, ਕੁੱਟ ਮਾਰ ਬਹੁਤ ਸੀ ਮੇਰੀ ਉੱਥੇ।
ਅੱਛਾ।
ਹਾਂਜੀ।
ਹੂੰ। ਅੱਜ ਵੀ ਡਰ ਯਾਦ ਆਉਂਦਾ ਉਹ ਸਾਰਾ ਮੰਜ਼ਰ?
ਸਰ ਆਉਂਦਾ ਹੈ, ਹਾਂ, ਬਸ ਆਉਂਦਾ ਹੈ, ਪਰ ਨਹੀਂ ਹੁਣ ਮੈਂ ਸੋਚਦੀ ਕੀ ਸੋਚ ਕੇ ਲੈਣਾ ਇਹ ਗੱਲਾਂ 'ਚੋਂ।
ਹੂੰ। ਹੂੰ ਹੂੰ।
ਹਾਂਜੀ, ਵੀ ਆਪਣੇ ਇੱਥੋਂ ਘਰ ਦਾ ਧਿਆਨ ਦੇਈਦਾ, ਹੁਣ ਕਿਤੇ ਨਹੀਂ ਧਿਆਨ ਦਿੰਦੀ ਮੈਂ ਘਰ ਦੀ।
ਹੂੰ।
ਹਾਂ, ਮਾਂ ਪਿਓ ਦੀ ਗਰੀਬੀ ਨਹੀਂ ਮੈਨੂੰ ਭੁੱਲਦੀ ਸਾਰੀ ਉਮਰ।
ਹੂੰ। ਜਦੋਂ ਮਾਪਿਓ ਦੀ ਗਰੀਬੀ, ਫਿਰ ਜਦੋਂ ਤੁਸੀਂ ਫਿਰ ਉੱਥੇ ਕੰਮ ਕਰਨ ਜਾਂਦੇ ਸੀਗੇ ਆਪਦੇ ਉਸ ਪਰਿਵਾਰ ਦੇ ਵਿੱਚ, ਫਿਰ ਤੁਹਾਨੂੰ ਕਦੇ ਕਿਸੇ ਨੇ ਕਿਹਾ ਨਹੀਂ ਵੀ ਤੂੰ ਕਿਉਂ ਕੰਮ ਕਰਦੀ ਆ ਜਾਂ ਵੀ ਤੂੰ ਘਰੇ ਬਹਿ ਕੇ ਰੋਟੀ ਖਾ?
ਹਾਂਜੀ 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 ਮੈਨੂੰ ਕਹਿੰਦੇ ਸੀ ਤੂੰ ਤੇਰਾ ਪੜ੍ਹਨ ਲਿਖਣ ਦਾ ਟਾਈਮ ਏ ਤੇ ਤੁਸੀਂ ਪੜ੍ਹੋ।
ਹੂੰ। ਹੂੰ।
ਤੇ ਫਿਰ ਮੰਮੀ ਨੇ ਕਹਿੰਦੀ ਸੀ ਨਹੀਂ, ਅਸੀਂ ਕੰਮ ਕਰਕੇ ਘਰ ਬਣਾਉਣਾ ਹੈ।
ਹੂੰ।
ਤੇ ਇਸ ਕਰਕੇ ਮੈਨੂੰ ਸਕੂਲੋਂ ਢਾਹ ਲਿਆ ਸੀ ਮੰਮੀ ਉਹਨਾਂ ਨੇ।
ਹੂੰ।
ਹਾਂਜੀ।
ਫਿਰ ਉੱਥੇ ਕਦੋਂ ਤੁਹਾਡਾ ਵੀ ਵਿਗੜਦੀ ਹੈ ਗੱਲ, ਵੀ ਜਮਾਂ ਵਿਗੜਦੀ ਹੈ, ਵੀ ਤੁਹਾਡੇ ਅੱਡੋ ਅੱਡ ਹੁੰਦੇ ਹੋ ਤੁਸੀਂ?
ਹਾਂਜੀ, ਮੈਂ ਪੰਜ ਸਾਲ ਕੱਟ ਗਈ ਸੀ ਉੱਥੇ।
ਅੱਛਾ।
ਹਾਂਜੀ, ਪੰਜ ਸਾਲ ਤੋਂ ਬਾਅਦ ਜ਼ਿਆਦਾ ਹੀ ਕੋਈ ਰੌਲਾ ਪੈਣ ਲੱਗ ਗਿਆ ਸੀ।
ਹੂੰ।
ਉਹ ਨਸ਼ੇ ਕਰਨ ਲੱਗ ਗਿਆ ਸੀ, ਘਰੋਂ ਚੀਜ਼ਾਂ ਚੁੱਕ ਚੁੱਕ ਵੇਚਦਾ ਸੀ, ਜੂਆ ਖੇਡਣ ਲੱਗ ਗਿਆ ਸੀ।
ਹੂੰ।
ਹਾਂ, ਫਿਰ ਮੈਂ ਰੋਕਦੀ ਸੀ ਤੇ ਮੇਰੀ ਕੁੱਟ ਮਾਰ ਹੁੰਦੀ ਸੀ। ਕਦੀ ਮਤਲਬ ਲਾਈਟ ਨੂੰ ਹੱਥ ਲਾ ਲੈਂਦਾ ਸੀ, ਕਦੀ ਦਵਾਈ ਪੀ ਲੈਂਦਾ ਸੀ।
ਹੂੰ।
ਤੇ ਫਿਰ ਮੇਰੇ ਤੋਂ ਤਾਂ ਉੱਥੇ ਰਿਹਾ ਨਹੀਂ ਗਿਆ। ਮੇਰਾ ਬੇਟਾ ਵੀ ਫਿਰ ਥੋੜ੍ਹਾ ਸੰਭਾਲ 'ਚ ਹੋ ਗਿਆ, ਉਹ ਕਹਿੰਦਾ ਵੀ ਮੰਮਾ ਇੱਥੇ ਨਹੀਂ ਰਹਿਣਾ, ਆਪਾਂ ਨਾਨਕਿਆਂ 'ਤੇ ਰਹਿ ਜਾਂਦੇ।
ਹੂੰ।
ਹਾਂਜੀ, ਫਿਰ ਮੰਮੀ ਉਹਨਾਂ ਕੋਲ ਹੀ ਰਹਿੰਦੇ ਸੀ।
ਅੱਛਾ। ਫਿਰ ਅੱਗੇ ਜ਼ਿੰਦਗੀ ਫਿਰ ਕਿਵੇਂ ਹੁੰਦੀ ਹੈ?
ਅੱਗੇ ਜ਼ਿੰਦਗੀ ਬਸ ਮੰਮੀ ਉਹਨਾਂ ਨੇ ਫਿਰ ਮੈਰਿਜ ਕਰ ਦਿੱਤੀ ਇੱਧਰ।
ਹੂੰ।
ਮੁੰਡਾ ਚੰਗਾ ਸੀ ਇੱਥੇ ਵੀ।
ਹੂੰ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਵੀ ਚਲੋ ਰੋਟੀ ਪਾਣੀ ਤਾਂ ਵਧੀਆ ਚੱਲ ਰਿਹਾ ਹੈ, ਬਸ ਥੋੜ੍ਹਾ ਜਿਹਾ ਹੀ ਕਿਰਾਏ 'ਤੇ ਰਹਿ ਰਿਹਾ ਨਾ ਤੇ ਘਰ ਨਹੀਂ ਆਪਣਾ ਹੈਗਾ।
ਹੂੰ। ਹੂੰ।
ਇਹ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀ। ਬਾਕੀ ਤਾਂ ਚਲੋ ਮੇਰਾ ਹਸਬੈਂਡ ਬਹੁਤ ਚੰਗਾ, ਮੇਰੇ ਨਾਲ ਬਹੁਤ ਸਾਥ ਦੇ ਰਿਹਾ।
ਹੂੰ।
ਮੈਨੂੰ ਪਹਿਲੀਆਂ ਜਿਹੜੀ ਪਹਿਲੀ ਗੱਲ ਕੋਈ ਵੀ ਮੈਨੂੰ ਕੋਈ ਯਾਦ ਨਹੀਂ ਆਉਣ ਦਿੰਦਾ।
ਹੂੰ। ਜਦੋਂ ਵੀ ਪੇਕਿਆਂ ਚੋਂ ਗਰੀਬੀ, ਫਿਰ ਇਹੋ ਜਿਹਾ ਘਟਨਾ ਵਾਪਰ ਜੇ, ਉਸ ਤੋਂ ਬਾਅਦ ਵੀ ਆ ਕੇ ਵੀ ਉਸੇ ਗਰੀਬੀ 'ਚ ਹੀ ਰੁਲਣਾ, ਫਿਰ ਲੱਗਦਾ ਵੀ ਕਿਸਮਤ ਨੇ, ਪਤਾ ਨਹੀਂ ਰੱਬ ਨੇ ਇਹ ਹੈਗਾ ਵੀ ਪਤਾ ਨਹੀਂ ਮੇਰੇ ਤੇ ਹੀ ਇਹ ਸਹੀ ਇੰਨੀ ਗਰੀਬੀ ਲਿਖਤੀ।
ਹਾਂਜੀ। ਹਾਂਜੀ, ਮੈਨੂੰ ਬਹੁਤ ਹੁੰਦਾ। ਮੈਂ ਸ਼੍ਰੀ ਦਰਬਾਰ ਸਾਹਿਬ ਜਾਂਦੀ ਹਾਂ ਨਾ ਜਦੋਂ ਐਤਵਾਰ ਨੂੰ, ਮੈਂ ਬਹੁਤ ਰੋਂਦੀ ਉੱਥੇ ਜਾ ਕੇ।
ਹੂੰ। ਹੂੰ।
ਹੂੰ।
ਹਰ ਐਤਵਾਰ ਜਾਂਦੇ ਹੋ?
ਹਾਂਜੀ। ਸਰ, ਜਦੋਂ ਮੈਂ ਅੰਦਰ ਜਾਂਦੀ ਮੇਰੀਆਂ ਭੁੱਬਾਂ ਨਿਕਲ ਜਾਂਦੀਆਂ ਉੱਥੇ ਜਾ ਕੇ।
ਕੀ ਅਰਦਾਸ ਕਰਦੇ ਹੋ?
ਬਸ ਇਹੀ ਕਿ ਮੇਰਾ ਘਰ ਬਣ ਜੇ।
ਹੂੰ।
ਇੱਥੇ ਘਰ ਕਿਉਂ ਨਹੀਂ ਹੈਗਾ ਤੁਹਾਡਾ, ਕੀ ਕਾਰਨ ਹੈ?
ਸਰ ਪਿੰਡ ਹੈਗਾ ਏ ਤੇ ਉੱਥੇ ਕਮਰਾ ਇੱਕ ਹੀ ਹੈ।
ਅੱਛਾ।
ਉੱਥੇ ਮੇਰੇ ਸਹੁਰਾ ਪਰਿਵਾਰ ਰਹਿ ਰਿਹਾ ਹੈ।
ਹੂੰ।
ਹਾਂਜੀ, ਤੇ ਉੱਥੇ ਇਸ ਕਰਕੇ ਇੱਕ ਕਮਰੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਮੈਂ ਗੁਜ਼ਾਰਾ ਨਹੀਂ ਹੁੰਦਾ।
ਹੂੰ।
ਮੇਰੇ ਵੀ ਰਿਸ਼ਤੇਦਾਰ ਆਉਂਦੇ ਆ, ਉਹਨਾਂ ਦੇ ਵੀ ਆਉਂਦੇ ਆ, ਫਿਰ ਇਸ ਕਰਕੇ ਅਸੀਂ ਰੈਂਟ ਤੇ ਰਹਿ ਰਹੇ ਸੀ।
ਹੂੰ।
ਪਹਿਲਾਂ ਅਸੀਂ ਕਿਤੇ ਹੋਰ ਰਹਿੰਦੇ ਸੀ, ਫਿਰ ਅੱਠ ਨੌ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਸਾਨੂੰ।
ਹੂੰ।
ਹਾਂਜੀ।
ਬਹੁਤ ਮੁਸ਼ਕਲ ਹੁੰਦਾ ਹੋਣਾ।
ਬਹੁਤ ਜ਼ਿਆਦਾ। ਮੈਂ ਕਈ ਵਾਰੀ ਰੱਬ ਨੂੰ ਵੀ ਕਹਿੰਦੀ ਕਿ ਕੀ ਮਾੜਾ ਕੀਤਾ ਸੀ ਅਸੀਂ।
ਹੂੰ।
ਬਹੁਤ ਦਿੱਕਤਾਂ ਆ ਰਹੀਆਂ।
ਹੂੰ। ਜ਼ਿੰਦਗੀ 'ਚ ਜਦੋਂ ਇੰਨੀਆਂ ਦਿੱਕਤ ਆ ਜਾਣ ਜਾਂ ਕਦੇ ਸੁੱਖ ਦਾ ਸਾਹ ਹੀ ਨਾ ਆਵੇ, ਕੋਈ ਇਹੋ ਜਿਹੀ ਪਲ ਆਇਆ ਤੁਹਾਡੀ ਜ਼ਿੰਦਗੀ 'ਚ ਵੀ ਜਿੱਥੇ ਤੁਹਾਨੂੰ ਲੱਗਿਆ ਹੋਵੇ ਹਾਂ ਵੀ ਮੈਨੂੰ ਮੈਨੂੰ ਵੀ ਸਕੂਨ ਹੈ?
ਨਹੀਂ ਸਰ, ਸਕੂਨ ਤੇ ਆਇਆ ਹੀ ਨਹੀਂ ਜ਼ਿੰਦਗੀ 'ਚ ਸਰ। ਜੋ ਅਸੀਂ ਜੰਮੇ ਆ ਨਾ, ਬਚਪਨ ਤੋਂ ਦੁੱਖ ਹੀ ਵੇਖਦੇ ਆ ਰਹੇ ਹਾਂ, ਹੁਣ ਅੱਗੇ ਤੱਕ ਵੀ ਦੁੱਖ ਹੀ ਆ।
ਹੂੰ। ਹੂੰ।
ਹਾਂਜੀ, ਜ਼ਿੰਦਗੀ 'ਚ ਕਦੇ ਸੁੱਖ ਨਹੀਂ ਆਇਆ ਮੈਨੂੰ।
ਅੱਗੇ ਤੱਕ ਵੀ ਤੁਸੀਂ ਕਹਿ ਰਹੇ ਹੋ ਦੁੱਖ ਹੈ, ਤੇ ਵੀ ਉਮੀਦ ਨਹੀਂ ਤੁਹਾਨੂੰ ਵੀ ਕੋਈ ਸੁੱਖ ਆਊਗਾ?
ਨਹੀਂ, ਮੈਨੂੰ ਗ- ਗੁਰੂ ਰਾਮਦਾਸ ਤੇ ਬਹੁਤ ਭਰੋਸਾ ਹੈ।
ਹੂੰ।
ਹਾਂਜੀ, ਮੈਂ ਕਹਿੰਦੀ ਬਾਬਾ ਨਾਨਕ ਆਪੇ ਕਰੇਗਾ, ਜੋ ਉਹਨੇ ਕਰਨਾ ਹੈ ਉਹਨੇ ਕਰਨਾ ਹੈ।
ਹੂੰ।
ਹੂੰ। ਉਹਦੇ ਘਰੇ ਜਾਈਦਾ, ਉਹਦੇ ਤੋਂ ਹੀ ਮੰਗੀਦਾ, ਕਿਸੇ ਤੋਂ ਆਪਾਂ ਮੰਗਦੇ ਹਾਂ ਕੋਈ ਨਹੀਂ ਦਿੰਦਾ ਆਪਾਂ ਨੂੰ।
ਹੂੰ।
ਗੁਰੂ ਰਾਮਦਾਸ ਦੇਗਾ।
ਇੰਨੀ ਗਰੀਬੀ ਦੇ ਵਿੱਚ ਕਦੇ ਰਿਸ਼ਤੇ ਨਾਤੇ ਆ, ਤੁਹਾਨੂੰ ਪਤਾ ਲੱਗਿਆ ਵੀ ਕੋਈ ਹੈ ਸਾਡਾ ਜਾਂ ਸਿਰਫ ਪੈਸੇ ਵਾਲਿਆਂ ਦੇ ਹੀ ਹੈ?
ਸਰ ਇੱਥੇ ਜਦੋਂ ਦੇ ਅਸੀਂ ਰਹਿ ਰਹੇ ਨਾ ਰੈਂਟ ਤੇ, ਸਾਡੇ ਨੇੜੇ ਕੋਈ ਨਹੀਂ ਆਉਂਦਾ।
ਹੂੰ। ਹੂੰ।
ਹਾਂਜੀ, ਮੈਂ ਕਹਿੰਦੀ ਤੁਸੀਂ ਦੱਸੋ ਵੀ ਇੱਥੇ ਆਉਂਦੇ ਤਾਂ ਹੈਗੇ ਨੇ ਪਰ ਪੈਸੇ ਦੇ ਮਤਲਬ ਸਾਰ ਰੱਖਦੇ ਨੇ।
ਹੂੰ।
ਹਾਂ, ਕੋਈ ਸਾਡੇ ਨਾਲ ਪਿਆਰ ਨਹੀਂ ਹੈਗਾ ਕਿਸੇ ਦਾ ਵੀ।
ਹੂੰ।
ਬਸ ਜਿਹੜੀ ਗੱਲ ਹੈ।
ਪੈਸੇ ਵਾਲੇ ਤਾਂ ਕਹਿੰਦੇ ਵੀ ਹਰ ਕੋਈ ਪੈਸੇ ਵਾਲੇ ਨੂੰ ਤਾਂ ਹਰ ਰਿਸ਼ਤੇਦਾਰ ਬਣਾਉਣਾ ਚਾਹੁੰਦਾ ਹੈ, ਤੇ ਗਰੀਬ ਦੀ ਕਹਿੰਦੇ ਵੀ ਜਿਹਦੀ ਰਿਸ਼ਤੇਦਾਰੀ ਹੁੰਦੀ ਉਹ ਵੀ ਕਹਿ ਦਿੰਦੇ ਵੀ ਸਾਡਾ ਇਹ ਨਹੀਂ ਕੁਛ ਲੱਗਦਾ।
ਹਾਂਜੀ। ਸਾਨੂੰ ਹਾਂਜੀ ਹਾਂਜੀ ਐਵੇਂ ਕਹਿੰਦੇ, ਬਹੁਤ ਗੱਲਾਂ ਕਰਦੇ ਨੇ, ਮੈਨੂੰ ਵੀ ਬਹੁਤ ਗੱਲਾਂ ਕਰਦੇ, ਤੂੰ ਵੀਡੀਓ ਪਾਉਂਦੀ ਏ, ਤੂੰ ਐਂ ਕਰਦੀ ਉਹ।
ਹੂੰ।
ਮੈਂ ਕਿਹਾ- ਮੈਂ ਨਾ ਚੁੱਪ, ਮੈਂ ਕਹਿੰਦੀ ਮੇਰੇ ਚੁੱਪ ਦਾ ਜਵਾਬ ਰੱਬ ਦੇਗਾ, ਮੈਂ ਚੁੱਪ ਕਰਕੇ ਵੀਡੀਓ ਪਾ ਦਿੰਦੀ ਹਾਂ।
ਹੂੰ।
ਹਾਂਜੀ।
ਹੂੰ।
ਬਹੁਤ ਗੱਲਾਂ ਕਰਦੇ ਨੇ, ਚਾਚੇ ਤਾਏ ਵੀ ਕਰਦੇ ਨੇ, ਤੁਸੀਂ ਝੁੱਗੀ ਪਾ ਕੇ ਬਹਿ ਜਾਓ, ਤੁਸੀਂ ਮੰਡੀ 'ਚ ਬਹਿ ਜਾਓ, ਤੁਸੀਂ ਕਿਰਾਇਆ ਨਾ ਭਰੋ, ਬਹੁਤ ਗੱਲਾਂ ਕਰਦੇ ਨੇ, ਤੁਹਾਡੀ ਥਾਂ ਨਹੀਂ ਆਪਦੀ ਹੈਗੀ।
ਹੂੰ। ਹੂੰ।
ਬਹੁਤ ਗੱਲਾਂ ਕਰਦੇ ਨੇ ਮੈਨੂੰ।
ਅੱਛਾ, ਇਹ ਉੱਤੋਂ ਕਹਿੰਦੇ ਵੀ ਕਿਰਾਇਆ ਛੱਡੋ, ਝੁੱਗੀਆਂ 'ਚ ਰਹਿਣ ਲੱਗ ਗਏ।
ਝੁੱਗੀਆਂ 'ਚ ਰਹੋ ਤੁਸੀਂ, ਐਵੇਂ ਸਾਨੂੰ ਕਹਿੰਦੇ ਨੇ।
ਤੁਸੀਂ ਫਿਰ ਇਸ ਪਾਸੇ ਕਿਵੇਂ ਆਏ, ਇੰਸਟਾਗ੍ਰਾਮ ਵਾਲੇ ਪਾਸੇ?
ਇਸ ਪਾਸੇ ਬਸ ਗਰੀਬੀ ਚੱਕਣੀ ਸੀ ਤੇ ਮੈਂ ਕਿਹਾ ਚਲੋ ਆਪਣਾ ਘਰ ਹੋ ਜਾਏਗਾ।
ਹੂੰ। ਹੂੰ।
ਤੇ ਮੈਂ ਕਿਸੇ ਤੋਂ ਕੁਛ ਮੰਗਦੀ ਨਹੀਂ ਆ ਸਰ, ਮੈਂ ਕਹਿੰਦੀ ਚਲੋ ਮੈਨੂੰ ਸਪੋਰਟ ਕਰਨ ਮੇਰੀ, ਹੈ ਨਾ, ਭੈਣ ਭਰਾ ਮੇਰੇ ਜਿਹੜੇ ਵੀ ਰਲ- ਮੇਰੇ ਨਾਲ ਜੁੜੇ ਹੋਏ ਨੇ, ਸਪੋਰਟ ਕਰਨ, ਬਸ ਕੁਛ ਨਹੀਂ ਮੰਗਦੇ ਸੀ ਕਿਸੇ ਤੋਂ ਵੀ।
ਹੂੰ। ਹੂੰ। ਹੂੰ।
ਹਾਂਜੀ।
ਵੀਡੀਓ ਕਿਹੋ ਜਿਹੀਆਂ ਬਣਾਉਂਦੇ ਹੋ ਤੁਸੀਂ?
ਹਾਂਜੀ।
ਵੀਡੀਓ ਕਿਹੜੀਆਂ ਕਿਹੋ ਜਿਹੀਆਂ ਬਣਾਉਂਦੇ ਹੋ?
ਕਦੇ ਬੋਲ ਕੇ ਬਣਾ ਲੈਂਦੀ ਹਾਂ ਤੇ ਕਦੇ ਉਵੇਂ ਗਾਣੇ ਗੂਣੇ ਤੇ ਬਣਾ ਲੈਂਦੀ ਹਾਂ ਕਦੇ।
ਹੂੰ।
ਹੁਣ ਮੈਨੂੰ ਕੋਈ ਵੀਰ ਜਾਂ ਭੈਣਾਂ ਫੋਨ ਲਾਉਂਦੀਆਂ ਨੇ, ਤੁਸੀਂ ਬਲੌਗ ਪਾਇਆ ਕਰੋ, ਤੇ ਹੁਣ ਮੈਂ ਬਲੌਗ ਵੀ ਪਾਉਣ ਲੱਗ ਗਈ ਹਾਂ।
ਹੂੰ। ਹੂੰ। ਦੱਸ ਦਿਓ ਦਰਸ਼ਕਾਂ ਨੂੰ, ਸਾ- ਤੁਹਾਡੇ ਨਾਲ ਜੁੜ ਜਾਣ, ਕਿਹੜਾ ਚੈਨਲ ਹੈ ਤੁਹਾਡਾ ਬਲੌਗ ਵਾਲਾ?
ਹਾਂਜੀ।
ਬਲੌਕ ਵਾਲਾ ਜਿਹੜਾ।
ਚਲੋ ਕੋਈ ਨਹੀਂ, ਅਸੀਂ ਮੈਂਸ਼ਨ ਕਰ ਦਿਆਂਗੇ।
ਹਾਂਜੀ।
ਤੇ ਜਦੋਂ ਕਮੈਂਟ ਆਉਂਦੇ ਆ, ਗਲਤ ਕਮੈਂਟ ਵੀ ਆਉਂਦੇ ਆ ਤੇ ਚੰਗੇ ਵੀ ਆਉਂਦੇ, ਚੰਗੇ ਘੱਟ ਆਉਂਦੇ ਆ, ਗਲਤ ਹੀ ਆਉਂਦੇ ਆ।
ਬੜੇ। ਹਾਂਜੀ, ਗਲਤ ਬਹੁਤ ਕਰਦੇ ਲੋਕ।
ਹੂੰ ਕੀ ਕਿਹੋ ਜਿਹੇ ਕਮੈਂਟ ਆਉਂਦੇ ਆ?
ਬਹੁਤ ਲੋਕੀ ਗਲਤ ਕਰਦੇ ਨੇ। ਮੈਂ ਸਰ ਪੜ੍ਹੀ ਨਹੀਂ ਹੋਈ ਤੇ ਮੇਰਾ ਹਸਬੈਂਡ ਸਾਰੇ ਕਮੈਂਟ ਪੜ੍ਹਦਾ ਵਾ, ਸਵੇਰੇ ਫੋਨ ਫੜ ਲੈਂਦੇ ਨੇ, ਪੜ੍ਹਦੇ ਨੇ।
ਹੂੰ ਹੂੰ
ਬਹੁਤ ਲੋਕੀ ਮੁੰਡੇ ਕੋਈ ਮੰਦਾ ਬੋਲਦੇ ਨੇ ਤੇ ਮੈਂ ਕਹਿੰਦੀ ਨਹੀਂ, ਚਲੋ ਮੈਂ ਹੱਸ ਕੇ ਜਰ ਲੈਂਦੀ।
ਹੂੰ
ਮੈਂ ਕਹਿੰਦੀ ਕੋਈ ਗੱਲ ਨਹੀਂ, ਜਿਹੜਾ ਕਰਦਾ ਕਰੀ ਜਾਂਦੇ ਹਨਾ, ਤੇ ਆਪਾਂ ਆਪਣੇ ਕੰਮ ਨਾਲ ਮਤਲਬ ਰੱਖਣਾ ਹੈ।
ਹੂੰ ਹੂੰ
ਮੈਂ ਕਿਸੇ ਦੀ ਨਹੀਂ ਸੁਣਦੀ, ਮੈਨੂੰ ਕਮੈਂਟ ਜਿਹੜਾ ਮਰਜ਼ੀ ਕੋਈ ਗਲਤ ਕਰੇ ਜਾਂ ਕਿਵੇਂ ਵੀ ਕਰੇ।
ਹੂੰ
ਕਈ ਲੋਕ ਬਾਹਰੋਂ ਫੋਨ ਬੜੇ ਲਾਉਂਦੇ ਨੇ, ਅਸੀਂ ਤੁਹਾਨੂੰ ਪੈਸੇ ਪਾਉਂਦੇ, ਤੁਸੀਂ ਮੀਡੀਆ ਦੇ ਸਾਹਮਣੇ ਨਹੀਂ ਨਾ ਆਇਆ ਕਰੋ ਤੁਸੀਂ।
ਹੂੰ
ਮੈਂ ਕਿਹਾ ਤੁਸੀਂ ਵੀਰੇ ਕਿੰਨੇ ਕੁ ਦਿਨ ਪਾਓਗੇ, ਤੁਸੀਂ ਕਿੰਨੇ ਕੁ ਦਿਨ ਮੈਨੂੰ ਪੈਸੇ ਦਿਓਗੇ?
ਹੂੰ ਹੂੰ
ਤੇ ਫਿਰ ਪਾਉਂਦੇ ਵੀ ਨਹੀਂ ਗੇ। ਐ ਮਤਲਬ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆਦਾਰੀ ਕਿਵੇਂ ਚੱਲਦੀ ਹੈ, ਝੂਠ ਮਾਰ ਕੇ ਤੇ ਇੱਦਾਂ ਗੱਲਾਂ ਕਰਦੇ ਨੇ।
ਹੂੰ ਹੂੰ
ਹੁਣ ਮੈਂ ਸੋਚਦੀ ਪਈ ਸੀ, ਮੈਂ ਕਿਹਾ ਵੇਖ ਲਓ ਲੋਕੀ ਗੱਲਾਂ ਕਰਨ ਲੱਗੇ ਵੀ ਨਹੀਂ ਸੋਚਦੇ ਕਿਸੇ ਦੀ ਮਜਬੂਰੀ ਹੈ, ਕਿਸੇ ਦੀ ਕਿਵੇਂ ਹੁੰਦੀ ਹੈ।
ਹੂੰ ਹੂੰ
ਬਹੁਤ ਲੋਕੀ ਗੱਲਾਂ ਕਰਦੇ ਮੈਨੂੰ।
ਹੂੰ ਬਹੁਤ।
ਮੈਨੂੰ ਆਪਣੇ ਆਪ ਦੇ ਰਿਸ਼ਤੇਦਾਰ ਹੀ ਬੜੀਆਂ ਕਰੀ ਜਾਂਦੇ ਨੇ, ਹੋਰ ਤੇ ਚਲੋ ਦੁਨੀਆ ਨੇ ਤੇ ਕਰਨੀ ਹੀ ਕਰਨੀ ਆ, ਰਿਸ਼ਤੇਦਾਰ ਬਹੁਤ ਕਰ ਰਹੇ ਆ।
ਹੂੰ ਕੀ ਕਹਿੰਦੇ ਆ?
ਇਹੀ ਕਿ ਤੂੰ ਵੀਡੀਓ ਕਿਉਂ ਪਾਉਂਦੀ ਆ।
ਹੂੰ ਇਹ ਵੀ ਹੁੰਦਾ ਹੋਣਾ ਵੀ ਤੁਹਾਡੇ ਸਹੁਰਿਆਂ ਨੂੰ ਵੀ ਕਹਿੰਦੇ ਹੋਣੇ, ਤੁਹਾਡੇ ਪੇਕਿਆਂ ਨੂੰ ਵੀ, ਭਾਈ ਇਹਨੂੰ ਹਟਾਓ, ਹਨਾ?
ਹਾਂਜੀ। ਨਹੀਂ ਨਹੀਂ, ਮੇਰੇ ਪੇਕੇ ਨਹੀਂ ਕੁਛ ਕਹਿੰਦੇ, ਨਾ ਮੇਰੇ ਸਹੁਰੇ ਕਹਿੰਦੇ।
ਹੂੰ
ਦੁਨੀਆ ਆਸੇ ਪਾਸੋਂ ਬਹੁਤ ਗੱਲਾਂ ਕਰਦੇ ਆ।
ਹੂੰ ਤੁਹਾਡੇ ਹਸਬੰਡ ਨੂੰ ਵੀ ਕਹਿੰਦੇ ਆ ਵੀ ਬਾਈ ਕਿ ਰੋਕ ਇਹਨੂੰ? ਐ ਤਾਂ ਹੁੰਦਾ ਹੀ ਆ, ਕਿਉਂਕਿ ਜਿਹੜੇ ਜਾਣਦੇ ਪਛਾਣਦੇ ਹੁੰਦੇ ਉਹ ਕਹਿ ਦਿੰਦੇ। ਹਾਂ।
ਹਾਂਜੀ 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 ਕਹਿੰਦੇ ਨੇ।
ਹੂੰ ਹੂੰ
ਇਹ ਕਹਿੰਦੇ ਕੋਈ ਗੱਲ ਨਹੀਂ, ਕੋਈ ਨਹੀਂ ਪਾਉਂਦੀ, ਉਹ ਆਪਣੇ ਸਿਰ ਬਸਿਰ ਪਾ ਰਹੀ ਹੈ।
ਹੂੰ
ਹਾਂਜੀ। ਮੈਂ ਵੀ ਇਹਨਾਂ ਨੂੰ ਸਮਝਾਇਆ ਸੀ, ਮੈਂ ਕਿਹਾ ਕੋਈ ਨਹੀਂ, ਲੋਕੀ ਬਹੁਤ ਗੱਲਾਂ ਕਰਦੇ ਹੁੰਦੇ ਨੇ, ਤੁਸੀਂ ਕਿਸੇ ਦੀ ਨਾ ਸੁਣੋ, ਆਪਾਂ ਆਪਣੀ ਗਰੀਬੀ ਚੁੱਕਣੀ ਹੈ ਨਾ, ਆਪਾਂ ਆਪਣੇ ਫਾਇਦੇ ਲਈ ਵੀਡੀਓ ਪਾਉਣੀ ਹੈ।
ਹੂੰ
ਕੋਈ ਲੋਕੀ ਤਾਂ ਗੱਲਾਂ ਬਹੁਤ ਕਰਦੇ ਹੁੰਦੇ ਨੇ,
ਹੂੰ
ਪਰ ਅਸੀਂ ਆਪਦੀ ਗਰੀਬੀ ਚੁੱਕਣੀ ਹੈ। ਬਸ ਮੈਂ ਇਹੋ ਹੀ ਚਾਹੁੰਦੀ ਹਾਂ ਕਿ ਮੇਰੀ ਸਪੋਰਟ ਹੋਈ ਜਾਵੇ ਬਸ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਮੰਗ ਰਹੀ, ਕਿਸੇ ਤੋਂ ਕੁਛ ਨਹੀਂ ਮੰਗ ਰਹੀ।
ਹੂੰ
ਵੀਰੇ ਮੇਰੇ ਸ਼ੌਂਕ ਬੜੇ ਸੀ ਪਰ ਮੇਰੇ ਪੂਰੇ ਨਹੀਂ ਹੋ ਰਹੇ ਸੀ।
ਹੂੰ ਕਿਹੜੇ ਕਿਹੜੇ ਸ਼ੌਂਕ ਆ ਜਿਹੜੇ ਮਨ 'ਚ ਹਜੇ ਅਧੂਰੇ ਪਏ?
ਬਚਪਨ ਤੋਂ ਹੀ ਸ਼ੌਂਕ ਹੁੰਦਾ ਸੀ ਵੀ ਐਵੇਂ ਐਕਟਿਵਾ ਲੈਣੀ ਆ, ਏਸੀ ਲਵਾਉਣਾ ਸੀ, ਤੇ ਉਹ ਅਜੇ ਤੱਕ ਵੀ ਨਹੀਂ ਹੋਇਆ ਪੂਰਾ।
ਹੂੰ ਹੂੰ
ਹਾਂਜੀ, ਵੀ ਤੁਹਾਨੂੰ ਪਤਾ ਪੈਸੇ ਨਾਲ ਹੀ ਆਉਣਾ ਸਾਰਾ ਕੁਛ।
ਹੂੰ
ਪਰ ਮੈਨੂੰ ਬਾਹਰੋਂ ਫੋਨ ਬੜੇ ਆਉਂਦੇ ਨੇ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਮੈਨੂੰ ਏਸੀ ਲਵਾ ਦਿਓ, ਮੈਂ ਕਿਸੇ ਨੂੰ ਨਹੀਂ ਕਿਹਾ ਮੈਂ ਐਕਟਿਵਾ ਲੈਣੀ ਆ ਜਾਂ ਕੁਛ ਨਹੀਂ ਮੈਂ ਕਹਿੰਦੀ।
ਹੂੰ ਹੂੰ
ਮੈਂ ਆਪਣੇ ਬੱਚੇ ਵੀ ਸਰਕਾਰੀ 'ਚ ਪੜ੍ਹਾ ਰਹੀ ਹਾਂ, ਦੋ ਬੇਟੇ ਨੇ ਮੇਰੇ।
ਹੂੰ ਅੱਛਾ, ਮਤਲਬ ਤੁਸੀਂ ਮੰਗਣਾ ਨਹੀਂ ਚਾਹੁੰਦੇ।
ਹਾਂਜੀ। ਨਹੀਂ, ਮੈਂ ਮੰਗਣਾ ਨਹੀਂ, ਮੇਰੀ ਸਪੋਰਟ ਕਰੋ ਜਿੰਨੀ ਮਤਲਬ ਹੋ ਸਕੇ।
ਹੂੰ ਕਿਹੋ ਜਿਹੀ ਸਪੋਰਟ ਚਾਹੁੰਦੇ ਹੋ ਤੁਸੀਂ?
ਕਿ ਇਹ ਮੇਰੇ ਮੈਂ ਵੀਡੀਓ ਪਾ ਰਹੀ ਹਾਂ ਇੱਥੇ, ਮੈਨੂੰ ਸਪੋਰਟ ਦੇਣ।
ਹੂੰ
ਹਾਂਜੀ, ਲੇ ਲਾਈਕ ਮਤਲਬ ਲਾਈਕ ਕਰਨ ਮੈਨੂੰ, ਸ਼ੇਅਰ ਕਮੈਂਟ ਕਰਿਆ ਕਰਨ, ਫੋਲੋ ਕਰਨ ਮੈਨੂੰ ਨਾਲ।
ਹੂੰ ਹੂੰ ਹੁਣ ਕਿੰਨੇ ਫੋਲੋਅਰ ਹੋ ਗਏ?
ਪਤਾ ਨਹੀਂ ਸਰ, ਮੈਂ ਵੇਖੇ ਨਹੀਂ।
ਹੂੰ ਅੱਛਾ, ਤੁਸੀਂ ਵੇਖਦੇ ਵੀ ਨਹੀਂ ਕਿੰਨੇ ਆ ਕਿੰਨੇ ਨਹੀਂ, ਬਸ ਵੀਡੀਓ ਪਾਉਂਦੇ ਰਹਿੰਦੇ?
ਨਹੀਂ। ਮੇਰੇ ਹਸਬੈਂਡ ਵੇਖਦੇ ਨੇ, ਮੈਂ ਨਹੀਂ ਵੇਖਦੀ।
ਹੂੰ।
ਹਾਂਜੀ।
ਜਦੋਂ ਮਾੜੇ ਤੋਂ ਮਾੜਾ ਕਮੈਂਟ ਆ ਜਾਂਦਾ, ਤੁਹਾਡੇ ਹਸਬੈਂਡ ਦੱਸਦੇ ਹੋਣੇ ਆ ਵੀ ਬਈ ਹਾਂ ਵੀ ਇਹੋ ਜਿਹੇ ਕਮੈਂਟ ਆਏ ਹੋਏ ਆ, ਫਿਰ ਕੀ ਮਨ ਚ ਬੀਤਦੀ ਆ ਤੁਹਾਡੇ?
ਹਾਂਜੀ, ਮੈਨੂੰ ਦੱਸਦੇ। ਮੈਂ ਮਨ 'ਚ ਨਹੀਂ ਲਿਆਉਂਦੀ।
ਹੂੰ।
ਹਾਂਜੀ, ਮੈਂ ਗੁਰੂ ਰਾਮਦਾਸ ਤੇ ਡੋਰਾਂ ਸੱਟੀਆਂ ਹੋਈਆਂ ਨੇ। ਮੈਂ ਕਿਹਾ ਵੀ ਮਹਾਰਾਜ ਜਿਹੜਾ ਗੱਲਾਂ ਕਰਦਾ ਹੈ ਉਹਦਾ ਮੂੰਹ ਤੁਸੀਂ ਬੰਦ ਕਰਾਉਣਾ ਹੈ। ਮੈਂ ਤੇ ਕੋਈ ਆਪਣੀ ਮਜਬੂਰੀ 'ਚ, ਮੇਰੀ ਰਾਮਦਾਸ ਗੁਰੂ ਮਜਬੂਰੀ ਸਮਝਦਾ ਹੋਏਗਾ ਤੇ ਮੈਂ ਤਾਂ ਪਾ ਰਹੀ ਹਾਂ ਵੀਡੀਓਸ, ਪਰ ਲੋਕੀ ਗੱਲਾਂ ਜਿਹੜੇ ਕਰਦੇ ਨੇ ਉਹਨਾਂ ਦਾ ਨਹੀਂ ਮੈਨੂੰ ਪਤਾ।
ਹੂੰ। ਹੂੰ।
ਮੈਂ ਤੇ ਇਹ ਚਾਹੁੰਦੀ ਹਾਂ ਕਿ ਮੇਰੇ ਵੀਰ ਮੈਨੂੰ ਗੱਲਾਂ ਨਾ ਕਰਨ, ਮੇਰੀਆਂ ਭੈਣਾਂ ਨਾ ਮੇਰੀ ਸਪੋਰਟ ਕਰਨ ਜਿੰਨੀ ਵੀ ਹੁੰਦੀ ਹੈ।
ਹੂੰ। ਫੋਨ ਕਰਕੇ ਵੀ ਕੁਝ ਗਲਤ ਫਾਇਦਾ ਚੱਕਣ ਵਾਲਿਆਂ ਦੇ ਵੀ ਫੋਨ ਆਉਂਦੇ ਹੋਣੇ ਆ?
ਹਾਂਜੀ, ਬਹੁਤ ਆਉਂਦੇ।
ਹੂੰ। ਉਹ ਕੀ ਕਰਦੇ ਆ?
ਬਹੁਤ ਹੀ। ਇਹੀ ਕਹਿੰਦੇ ਨੇ ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ, ਤੁਸੀਂ ਸ- ਐਂ ਮਤਲਬ ਗੱਲ ਦਸ ਮਿੰਟ ਕਰੋ, ਐਂ ਕਰੋ।
ਹੂੰ।
ਪਰ ਮੈਂ ਕਹਿੰਦੀ ਨਹੀਂ, ਤੁਸੀਂ ਮੈਂ ਤੁਹਾਡੀ ਭੈਣ ਆ, ਤੁਸੀਂ ਮੇਰੇ ਭਰਾ ਜੋ।
ਹੂੰ।
ਹਾਂ, ਤੁਸੀਂ ਸਹੀ ਤਰੀਕੇ ਨਾਲ ਗੱਲ ਕਰਦੇ ਹੋ ਤੇ ਆਪਾਂ ਜ਼ਰੂਰ ਕਰਦੇ ਹਾਂ ਗੱਲ, ਸਾਰਿਆਂ ਨਾਲ ਕਰਾਂਗੇ, ਹਨਾ।
ਹੂੰ।
ਤੇ ਬਾਕੀ ਭੈਣਾਂ ਦੇ ਫੋਨ ਬਾਹਰੋਂ ਬੜੇ ਆਉਂਦੇ, ਮੈਂ ਗੱਲ ਕਰਦੀ ਸਾਰਿਆਂ ਨਾਲ, ਉਹ ਮੇਰੇ ਨਾਲ ਵਧੀਆ ਗੱਲ ਕਰਦੀਆਂ।
ਹੂੰ। ਹੂੰ।
ਇੰਡੀਆ ਤੋਂ ਵੀ ਬਹੁਤ ਆਉਂਦੇ ਨੇ ਫੋਨ ਮੈਨੂੰ।
ਹੂੰ।
ਹਾਂਜੀ।
ਕਿਹੜੇ ਕਿਹੜੇ ਦੇਸ਼ਾਂ ਚੋਂ ਫੋਨ ਆਉਂਦੇ ਤੁਹਾਨੂੰ?
ਮੈਨੂੰ ਕੈਨੇਡਾ ਚੋਂ, ਯੂਕੇ ਤੋਂ, ਅਮਰੀਕਾ ਤੋਂ ਤੇ ਇੱਧਰ ਦੁਬਈ ਚੋਂ ਆਉਂਦੇ ਨੇ, ਸਿੰਗਾਪੁਰ ਤੋਂ, ਮਤਲਬ ਸਾਰੇ ਦੇਸ਼ਾਂ ਚੋਂ ਫੋਨ ਵਾਧੂ ਆਉਂਦੇ ਨੇ ਮੈਨੂੰ।
ਹੂੰ। ਹੂੰ। ਹੂੰ।
ਬਹੁਤ ਕਰਦੇ ਨੇ ਕਿ ਤੁਹਾਡੇ ਤੁਹਾਨੂੰ ਅਸੀਂ ਪੈਸੇ ਪਾ ਦਿੰਦੇ, ਪਰ ਮੈਂ ਕਿਹਾ ਵੀਰ ਜੀ ਤੁਸੀਂ ਸਪੋਰਟ ਕਰੋ, ਮੈਨੂੰ ਪੈਸੇ ਦੀ ਲੋੜ ਨਹੀਂ।
ਹੂੰ। ਪੈਸੇ ਨਾਲ ਤਾਂ ਇੱਕ ਵੱਧ ਤੋਂ ਵੱਧ ਮਹੀਨਾ ਰੋਟੀ ਚੱਲ ਜੂਗੀ, ਹੈ ਨਾ, ਪੂਰੀ ਜ਼ਿੰਦਗੀ।
ਹਾਂਜੀ, ਮੈਂ ਉਹੀ ਤਾਂ ਉਹਨਾਂ ਨੂੰ ਸਮਝਾਉਂਦੀ ਹੁੰਦੀ ਕਿ ਤੁਸੀਂ ਚਲੋ ਇੱਕ ਮੰਥ ਦੇ ਪੈਸੇ ਪਾ ਦੋਗੇ, ਹਨਾ, ਤੇ ਦੂਸਰੀ ਵਾਰੀ ਮੈਂ ਕਿਹਦੇ ਤੋਂ ਮੰਗਾਂਗੀ, ਤੁਸੀਂ ਦੱਸੋ।
ਹਾਂ। ਹੂੰ। ਹੂੰ। ਹੂੰ।
ਬਸ ਇਸ ਕਰਕੇ ਮੈਂ ਕਿਸੇ ਤੋਂ ਪੈਸਾ ਨਹੀਂ ਮੰਗਣਾ ਚਾਹੁੰਦੀ।
ਜਿਹੜੇ ਵੀ ਇਹਨਾਂ ਨੂੰ ਅ, ਇਹਨਾਂ ਨੂੰ ਸ਼ਾਇਦ ਮੈਨੂੰ ਲੱਗਦਾ ਦੱਸਣਾ ਵੀ ਨਹੀਂ ਆ ਰਿਹਾ ਜਾਂ ਕੁਝ ਕਹਿਣਾ ਨਹੀਂ ਆ ਰਿਹਾ, ਜਿਹੜੇ ਵੀ ਇਹਨਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ ਤੇ ਉਹ ਘੱਟੋ ਘੱਟ ਇਹਨਾਂ ਤੋਂ ਕੋਈ ਪ੍ਰਮੋਸ਼ਨ ਕਰਵਾਉਣ ਜਾਂ ਆਪਣੇ ਕੋਈ ਰਿ- ਜਿਹੜੇ ਜਾਣਕਾਰ ਹੈ ਇੰਡੀਆ 'ਚ ਬੈਠੇ ਆ ਤੁਹਾਡੇ, ਉਹਨਾਂ ਦਾ ਕੋਈ ਬਿਜ਼ਨਸ ਹੈ ਤਾਂ ਉਹ ਇਹਨਾਂ ਤੋਂ ਤੁਸੀਂ ਪ੍ਰਮੋਸ਼ਨ ਕਰਵਾਓ। ਜਦੋਂ ਇਹਨਾਂ ਨੂੰ ਇੱਕ ਪ੍ਰਮੋਸ਼ਨ ਮਿਲੀ, ਫਿਰ ਅਗਲੀਆਂ ਵੀ ਪ੍ਰਮੋਸ਼ਨਾਂ ਮਿਲਣ ਲੱਗ ਜਾਣਗੀਆਂ। ਇਸ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਣ ਲੱਗ ਜੂਗਾ। ਇਹਨਾਂ ਨੂੰ ਦੱਸਣਾ ਨਹੀਂ ਆ ਰਿਹਾ, ਕਹਿੰਦੇ ਪੈਸੇ ਨਹੀਂ ਚਾਹੀਦੇ। ਪੈਸੇ ਤਾਂ ਇਹਨਾਂ ਨੂੰ ਚਾਹੀਦੇ ਆ, ਪਰ ਕਿਸੇ ਦੀ ਮਦਦ ਨਹੀਂ ਚਾਹੁੰਦੇ। ਇਹ ਚਾਹੁੰਦੇ ਆ ਵੀ ਸਾਨੂੰ ਕੰਮ ਮਿਲੇ। ਇਹੀ ਚਾਹੁੰਦੇ ਹੋ ਜੀ?
ਹਾਂਜੀ, ਮੈਨੂੰ ਕੰਮ ਮਿਲੇ ਬਸ, ਜਿਹੜੀ ਗੱਲ ਹੈ।
ਹੂੰ। ਪ੍ਰਮੋਸ਼ਨਾਂ ਵਗੈਰਾ ਇਹਨਾਂ ਨੂੰ ਤੁਸੀਂ ਦੇ ਸਕਦੇ ਹੋ, ਦਵਾ ਸਕਦੇ ਹੋ, ਜਾਂ ਕੋਈ ਤੁਹਾਡੇ ਕੈਨੇਡਾ 'ਚ ਬਿਜ਼ਨਸ ਚੱਲਦੇ ਆ, ਅਮਰੀਕਾ 'ਚ ਬਿਜ਼ਨਸ, ਜਿੱਥੇ ਵੀ ਬਿਜ਼ਨਸ ਚੱਲਦਾ, ਤੁਹਾਡੀ ਇਹਨਾਂ ਦੀਆਂ ਰੀਲਾਂ ਵੇਖੀਆਂ ਜਾਂਦੀਆਂ, ਇਹਨਾਂ ਨੂੰ ਤੁਸੀਂ ਆਪਣੇ ਉਸ ਬਿਜ਼ਨਸ ਦੀ ਐਡ ਦਿਓ ਤੇ ਇਹ ਭੈਣ ਫਿਰ ਉਹ ਉਹ ਵੀ ਕਰ ਦੂਗੀ। ਇਸੇ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਵੱਧ ਤੋਂ ਵੱਧ ਹੋ ਸਕਦੀ ਹੈ।
ਤੇ ਸਰ ਇੱਕ ਮੈਂ ਗੱਲ ਹੋਰ ਕਰਨੀ ਸੀ, ਮੇਰਾ ਸ਼ੌਂਕ ਸੀ ਬਾਹਰ ਜਾਣ ਦਾ ਤੇ ਅਸੀਂ ਪੈਸੇ ਵੀ ਬੜੇ ਲਾਏ ਨੇ, ਵਿਆਜ ਤੇ ਚੁੱਕ ਚੁੱਕ ਕੇ ਲਾਏ ਸੀਗੇ।
ਹੂੰ। ਹੂੰ। ਹੂੰ।
ਮੇਰਾ ਬਹੁਤ ਸ਼ੌਂਕ, ਹਜੇ ਤੱਕ ਵੀ ਮੇਰਾ ਸ਼ੌਂਕ ਨਹੀਂ ਉਹ ਜਾਂਦਾ ਪਿਆ ਕਿ ਮੈਂ ਬਾਹਰ ਜਾਣਾ ਸੀ।
ਹੂੰ।
ਤੇ ਅਸੀਂ ਨਾ ਇੱਦਾਂ ਪੱਟੀ ਕੋਈ ਏਜੰਟ ਹੈਗੇ ਸੀ, ਅਸੀਂ ਉਹਨਾਂ ਨੂੰ ਪੈਸੇ ਦੇ ਬੈਠੇ। ਅਸੀਂ ਵਿਆ ਜਿਹੜੇ ਬਜਾਜ ਵਾਲੇ ਹੁੰਦੇ ਨਾ, ਉਹਨਾਂ ਤੋਂ ਲੋਨ ਚੁੱਕ ਕੇ ਦਿੱਤੇ ਹੋਏ ਸੀ।
ਹੂੰ।
ਅਸੀਂ ਹੁਣ ਤੱਕ ਉਹ ਕਰਜ਼ਾ ਵੀ ਲਾਹ ਰਹੇ ਹਾਂ।
ਹੂੰ।
ਤੇ ਪਰ ਸਰ ਮੇਰਾ ਉਹ ਵੀ ਨਹੀਂ ਪੂਰਾ ਹੋਇਆ ਅਜੇ ਤੱਕ ਸੁਪਨਾ।
ਹੂੰ।
ਮੇਰਾ ਬੜਾ ਸ਼ੌਂਕ ਸੀ ਚੱਲ ਮੈਂ ਆਪਣੇ ਸਹੁਰੇ ਪਰਿਵਾਰ ਨੂੰ।
ਨਹੀਂ, ਉੱਥੇ ਠੱਗੀ ਵੱਜ ਗਈ?
ਹਾਂਜੀ, ਮੇਰੇ ਨਾਲ ਠੱਗੀ ਹੋ ਗਈ ਸੀ।
ਅੱਛਾ।
ਹਾਂਜੀ, ਅੱਠ ਨੌ ਲੱਖ ਰੁਪਈਆ ਅਸੀਂ ਕਰਜ਼ਾ ਚੁੱਕ ਕੇ ਦਿੱਤਾ ਸੀ ਰਿਸ਼ਤੇਦਾਰਾਂ ਤੋਂ ਮੰਗ ਮੰਗਾ ਕੇ।
ਹੂੰ।
ਕੁਛ ਅਸੀਂ ਲੋਨ ਚੁੱਕੇ, ਕੁਛ ਅਸੀਂ ਆ ਕ੍ਰੈਡਿਟ ਕਾਰਡ ਬਣਾਇਆ ਉਹਦੇ ਤੋਂ ਕਢਾ ਕਢੂ ਕੇ, ਜਿਵੇਂ ਜਿਵੇਂ ਪ- ਪੈਸੇ ਆਉਂਦੇ ਗਏ ਤਾਂ ਅਸੀਂ ਉਹਨਾਂ ਨੂੰ ਦਿੰਦੇ ਗਏ।
ਹੂੰ।
ਹਾਂਜੀ, ਉਹਨਾਂ ਨੇ ਪਰ ਸਾਨੂੰ ਬਾਹਰ ਨਿਕਲ ਲਿਆ।
ਅੱਛਾ, ਤੇ ਫਿਰ ਕੋਈ ਕਿਤੇ ਕੰਪਲੇਂਟ ਨਹੀਂ ਕੀਤੀ?
ਹਾਂਜੀ। ਬੜੀ ਸਰ, ਮੈਂ ਬਹੁਤ ਐਸ ਐਸ ਪੀ ਦੇ ਪਤਾ ਨਹੀਂ ਕਿੱਥੇ ਕਿੱਥੇ ਮੈਂ ਕੇਸ ਕੀਤੇ ਹੋਏ ਨੇ, ਪਰ ਮੇਰੀ ਸੁਣਵਾਈ ਨਹੀਂ ਹੋਈ ਉੱਥੇ।
ਹੂੰ।
ਹਾਂਜੀ, ਮੇਰੇ ਪੈਸੇ ਨਹੀਂ ਆਏ ਵਾਪਸ।
ਅੱਛਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਹੋਈ ਸੀ ਤੇ ਫਿਰ ਸ- ਇਹੀ ਕਹਿੰਦੇ ਸੀ ਉਹ ਬੰਦਾ ਆਪ ਜੇਲ੍ਹ 'ਚ ਏ ਤੇ ਅਸੀਂ ਕਿਹਨੂੰ ਮਤਲਬ ਉੱਥੇ ਪੁੱਛੀਏ ਜਾ ਕੇ।
ਹੂੰ।
ਐਂ ਹੀ ਕਹਿੰਦੇ ਸੀ।
ਅੱਛਾ, ਜਿਹੜਾ ਤੁਹਾਡਾ ਏਜੰਟ ਸੀ ਉਹ ਜੇਲ੍ਹ ਚਲਾ ਗਿਆ?
ਹਾਂਜੀ, ਉਹ ਜੇਲ੍ਹ ਆ, ਪਰ ਹੁਣ ਉਹ ਆ ਗਿਆ ਬਾਹਰ।
ਅੱਛਾ।
ਮੇਰਾ ਸ਼ੌਂਕ ਬਹੁਤ ਸੀ ਕਿ ਮੈਂ ਬਾਹਰ ਜਾਣਾ ਇੱਕ ਵਾਰੀ,
ਹੂੰ। ਅੱਛਾ, ਤੁਸੀਂ ਬਾਹਰ ਵੀ ਜਾਣਾ ਚਾਹੁੰਦੇ।
ਕਿ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਖੁਸ਼ੀਆਂ ਦੇਵਾਂ, ਕਿਉਂਕਿ ਮੇਰਾ ਜਿਹੜਾ ਸਹੁਰਾ ਸੀ ਉਹ ਵੀ ਦੁਖੀ ਬਹੁਤ ਆ।
ਹੂੰ।
ਤੇ ਅਸੀਂ ਮਤਲਬ ਸਾਰੇ ਪਰਿਵਾਰ ਹੀ ਹੁਣ ਦੁਖੀ ਦੁਖੀ ਆ ਇੱਕ ਹਿਸਾਬ ਦਾ। ਮੇਰੀ ਜਿਹੜੀ ਸੱਸ ਸੀ ਨਾ, ਮੇਰੇ ਘਰ ਵਾਲਾ ਚੌਦਾਂ ਦਿਨਾਂ ਦਾ ਸੀ ਮੇਰੀ ਸੱਸ ਮੁੱਕ ਗਈ ਸੀ।
ਹੂੰ।
ਤੇ ਮੇਰੇ ਸਹੁਰੇ ਨੇ ਵਿਆਹ ਨਹੀਂ ਕਰਾਇਆ ਕਿਉਂਕਿ ਚਾਰ ਬੇਟੀਆਂ ਸੀ, ਬੇਟਾ ਸੀ ਇੱਕ ਇਹਨਾਂ ਦਾ।
ਹੂੰ।
ਫਿਰ ਐਵੇਂ ਹੀ ਸੋਚਦਾ ਰਿਹਾ ਕਿ ਮੇਰੇ ਬੱਚੇ ਰੋਲ ਜਾਣਗੇ ਜੇ ਮੈਂ ਕਰਾਵਾਂਗਾ ਤੇ। ਤੇ ਇਸ ਕਰਕੇ ਮੈਂ ਇਹਨਾਂ ਦੇ ਹੁਣ ਖੁਸ਼ੀਆਂ ਲਿਆਉਂਦਾ ਚਾਹੁੰਦੀ ਸੀ, ਇਸ ਕਰਕੇ ਮੈਂ ਬਾਹਰ ਜਾਣਾ ਸੀ ਵੀ ਚਲੋ ਇਹਨਾਂ ਨੂੰ ਸੁੱਖ ਮਿਲ ਜੇ ਕਿਸੇ ਨਾ ਕਿਸੇ ਪਾਸੋਂ।
ਹੂੰ। ਜ਼ਿੰਦਗੀ 'ਚ ਹਰ ਇਨਸਾਨ ਕੋਸ਼ਿਸ਼ ਕਰਦਾ, ਪਰ ਜਦੋਂ ਇਹੋ ਜਿਹੇ ਲੋਕ ਠੱਗ ਲੈਂਦੇ ਆ ਤੇ ਫਿਰ ਗ- ਇਹੋ ਜਿਹੇ ਲੋਕਾਂ ਨੂੰ ਡਰ ਹੀ ਨਹੀਂ ਲੱਗਦਾ ਹਨਾ ਵੀ ਗਰੀਬ ਨੂੰ ਹੀ ਠੱਗਣ ਲੱਗ ਬਹਿ ਜਾਂਦੇ ਆ।
ਹਾਂਜੀ, ਉਹਨਾਂ ਨੇ ਸਾਨੂੰ ਇੰਨਾ ਠੱਗਿਆ, ਇੰਨੇ ਸਾਡੇ ਨਾਲ ਮਿੱਠੇ ਸੀ ਨਾ ਉਹ ਬੰਦੇ, ਜਿਵੇਂ ਸਾਨੂੰ ਅੱਜ ਵੀ ਚੜ੍ਹਾ ਦੇਣਾ ਜਹਾਜ਼ ਤੇ, ਤੇ ਅੱਜ ਵੀ ਚੜ੍ਹਾ ਦੇਣਾ, ਐ ਸਾਨੂੰ ਵਿਸ਼ਵਾਸ ਪੂਰਾ ਕਰ ਕਰਾਤਾ ਸੀ ਉਹਨਾਂ ਨੇ।
ਹੂੰ। ਹੂੰ।
ਬਹੁਤ ਪੈਸੇ ਮਾਰੇ ਸਾਡੇ ਤੋਂ ਉਹਨਾਂ ਨੇ।
ਹੂੰ। ਨਹੀਂ।
ਅਸੀਂ ਕੱਖਾਂ ਤੋਂ ਹੌਲੇ ਹੋ ਗਏ ਹਾਂ, ਸਾਡੇ ਤੋਂ ਕਿਸ਼ਤਾਂ ਵੀ ਨਹੀਂ ਭਰੀਆਂ ਜਾ ਰਹੀਆਂ, ਇੰਨਾ ਸਾਡਾ ਮਤਲਬ ਸਿਸਟਮ, ਸਾਡੇ ਤੋਂ ਰਿਸ਼ਤੇਦਾਰ ਵੀ ਸਾਰੇ ਦੂਰ ਹੋ ਚੁੱਕੇ ਨੇ।
ਹੂੰ। ਸ਼ਾਇਦ ਨਹੀਂ ਤਾਂ ਅੱਠ ਦਸ ਲੱਖ 'ਚ ਤਾਂ ਘਰ ਹੀ ਬਣਾ ਲੈਂਦੇ।
ਹਾਂਜੀ, ਨਹੀਂ ਤਾਂ ਘਰ ਬਣ ਜਾਣਾ ਸੀ ਸਾਡਾ। ਚਲੋ
ਹੂੰ। ਚਲੋ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, thank you.
ਜੁੜੇ ਰਹੋ Vocal Jaagmeet channel ਦੇ ਨਾਲ, ਇਹੋ ਜਿਹੀ ਇੱਕ ਹੋਰ ਵੀਡੀਓ ਫਿਰ ਤੋਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।